ਲੈ ਵੀ ਮਿੱਤਰੋ, ਅੱਜ ਤਿੰਨ ਟਰੈਕਟਰ ਲੈ ਕੇ ਆ ਗਏ ਤੁਹਾਡੇ ਲਈ, ਅੱਠ ਸੌ ਪਚਵੰਜਾ ਜੌਂਡੀਅਰ, ਬਵੰਜਾ ਦਸ ਤੇ ਪ੍ਰੀਤ ਸੱਠ ਉਣੰਜਾ। ਜਿਹੜੇ ਵੀਰਾਂ ਨੂੰ ਚਾਹੀਦਾ ਮਿੱਤਰੋ, ਚੱਕ ਲਓ। ਬਾਅਦ ਚ ਵੀਰ ਫੋਨ ਲਾਈ ਜਾਂਦੇ ਆ ਵੀ ਸਾਨੂੰ ਵੀ ਟਰੈਕਟਰ ਚਾਹੀਦਾ ਸੀ, ਟਰੈਕਟਰ ਚਾਹੀਦਾ ਸੀ। ਜਿਵੇਂ ਪਹਿਲਾਂ ਆਪਣੇ ਵੇਗੇ, ਉਵੇਂ ਆ ਆ ਗਏ। ਤਿੰਨ ਸਪੀਡ ਦੇ ਵਿੱਚ ਆ ਗਿਆ ਅੱਠ ਸੌ ਪਚਵੰਜਾ, ਤੇਈ ਮਾਡਲ, ਤੇ ਜੌਂਡੀਅਰ ਇੱਕੀ ਮਾਡਲ ਆਗਾ ਬਵੰਜਾ ਦਸ, ਤੇ ਪ੍ਰੀਤ ਉਣੰਜਾ ਉਹ ਵੀ ਇੱਕੀ ਮਾਡਲ ਹੈ ਨਾ। ਤੇ ਜਿਹੜੇ ਜਿਹੜੇ ਵੀਰਾਂ ਨੂੰ ਚਾਹੀਦਾ ਮਿੱਤਰੋ, ਆ ਜਾਓ। ਟਰੈਕਟਰ ਜਮਾਂ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਨੇ, ਤੇ ਤੁਹਾਨੂੰ ਸਾਰੇ ਵਿਖਾਉਣਾ ਕੇਰਾਂ। ਇੱਧਰ ਜੌਂਡੀਅਰ ਤੇ ਮਾਰਦੇ ਮਾੜੀ ਝਾਕ। ਇਹ ਵੀ ਬਰਨਾਲੇ ਦਾ ਲੋਕਲ ਨੰਬਰ ਆ ਮਿੱਤਰੋ ਇਹਦਾ, ਪੀ ਬੀ ਉੱਨੀ ਨੰਬਰ ਆ ਨੜਿੰਨਵੇਂ ਚੁਹੱਤਰ। ਜਿਹੜੇ ਵੀਰ ਨੂੰ ਚਾਹੀਦਾ ਚੱਕ ਲਓ। ਬਵੰਜਾ ਦਸ ਤੇ ਪ੍ਰੀਤ ਸੱਠ ਉਣੰਜਾ ਤੇ ਅੱਠ ਸੌ ਪੰਜਾਹ ਤਿੰਨ ਸਪੀਡਾਂ ਦੇ ਵਿੱਚ ਆ ਗਿਆ ਮਿੱਤਰੋ। ਪਹਿਲਾਂ ਸੈਂਟਰ ਗੇਅਰ ਸੀ ਤੇ ਹੁਣ ਆ ਗਿਆ ਤਿੰਨ ਸਪੀਡ ਦੇ ਵਿੱਚ। ਤੇ ਇੱਕ ਕੱਲ ਬੁੱਧਵਾਰ ਤੇ ਵਿਕ ਗਿਆ, ਤੁਹਾਨੂੰ ਸਾਰਾ ਵਿਖਾ ਦਿੰਦੇ ਆਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਕੇਰਾਂ। ਲਓ ਜੀ, ਕਰੋ ਚੈੱਕ ਕੇਰਾਂ, ਤਿੰਨ ਸਪੀਡ ਦੇ ਵਿੱਚ ਅੱਠ ਸੌ ਪਚਵੰਜਾ, ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਰਿੰਬਾਂ ਵਗੈਰਾ ਦੀ। ਟਰੈਕਟਰ ਦੀ ਬਿਲਕੁਲ ਸ਼ੋਰੂਮ ਕੰਡੀਸ਼ਨ ਪਈ ਆ ਮਿੱਤਰੋ। ਬਾਡੀ ਬੂਡੀ ਦਾ ਟਰੈਕਟਰ ਐ ਪਿਆ ਜਮਾ ਓਕੇ। ਤੇ ਜੇਕਰ ਚੱਲੇ ਦੀ ਗੱਲ ਕਰੀਏ, ਇਹ ਤਿੰਨ ਸਪੀਡ ਆ ਇਹ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਵੀਰਾਂ ਨੂੰ ਆ, ਵੀਡੀਓ ਬਾਈ ਪੂਰੀ ਦੇਖ ਲਿਆ ਕਰੋ। ਵਿੱਚ ਤਾਂ ਵੀਰ ਫੋਨ ਲਾ ਲਾ ਹੀ ਪੁੱਛਣਗੇ ਦੋ ਸਪੀਡ ਆ ਜਾਂ ਤਿੰਨ ਸਪੀਡ ਆ। ਬਾਈ, ਇਹ ਤਿੰਨ ਸਪੀਡ ਦੇ ਵਿੱਚ ਹੈਗਾ, ਸਾਈਡ ਗੇਅਰ। ਤੇ ਇਹ ਜਿਹੜਾ ਚੱਲਿਆ ਹੋਇਆ ਹੈਗਾ ਤਿੰਨ ਸੌ ਸਤਵੰਜਾ ਅਠਵੰਜਾ ਘੰਟੇ ਚੱਲਿਆ ਹੋਇਆ। ਉਹ ਚੱਲਿਆ ਹੋਇਆ ਸੀ ਜਿਹੜਾ ਆਪਣੇ ਕੋਲੇ ਦੋ ਸੌ ਅਠਵੰਜਾ ਸਤਵੰਜਾ ਸੱਠ ਘੰਟੇ ਚੱਲਿਆ ਹੋਇਆ ਸੀ, ਇਹ ਤਿੰਨ ਸੌ ਚੱਲਿਆ ਹੋਇਆ ਮਿੱਤਰੋ। ਇਹ ਬਸ ਪਹਿਲੇ ਮਹੀਨੇ ਦਾ ਤੇਈ ਦੇ, ਉਹ ਚੌਥੇ ਪੰਜਵੇਂ ਮਹੀਨੇ ਦਾ ਸੀ ਅੱਠ ਸੌ ਪਚਵੰਜਾ। ਬਿਲਕੁਲ ਨਵਾਂ ਗੁੱਡੀਅਰ ਦਾ ਇਹਦੀ ਨਾਲ ਦਾ। ਤੇ ਤੁਹਾਨੂੰ ਬੈਟਰੀ ਵਗੈਰਾ ਵੀ ਦਿਖਾ ਦਿੰਦੇ ਆ ਵੀ ਨਾਲ ਦੀ ਆ ਜਮਾਂ ਟਰੈਕਟਰ ਦੇ, ਕਿਸੇ ਪਾਸੇ ਉਹ ਨਹੀਂ ਹੈਗਾ ਟਰੈਕਟਰ ਦੇ, ਚੈੱਕ ਕਰ ਸਕਦੇ ਹੋਗੇ। ਬਾਕੀ ਸ਼ੋਰੂਮ ਕੰਡੀਸ਼ਨ ਪਈ ਆ ਜਮਾਂ ਸਾਰੇ ਟਰੈਕਟਰ ਦੀ, ਤੇ ਰਿੰਬ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ ਨਾ। ਤੇ ਬੈਕ ਸਾਈਡ ਤੋਂ ਵੇਖ ਸਕਦੇ ਹੋ ਮਿੱਤਰੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਦੀ ਪਿਆ। ਚੇਪੀਆਂ ਵੀ ਹਜੇ ਮਰਗਾਟਾਂ ਦੇ ਪਿੱਛੇ ਜਿਹੜੀਆਂ ਲੱਗੀਆਂ ਹੁੰਦੀਆਂ ਉਵੇਂ ਜੁੱਕਰ ਪਈਆਂ ਨੇ। ਤੇ ਜੇਕਰ ਇਹਦੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਰੱਖੀ ਇਹਦੀ? ਸੱਤ ਲੱਖ ਮਿੱਤਰੋ ਪਚਾਸੀ ਹਜ਼ਾਰ ਰੁਪਇਆ ਤਿੰਨ ਸਪੀਡ ਦੀ ਜਿਹੜੀ ਡਿਮਾਂਡ ਹੈਗੀ ਉਹ ਰੱਖੀ ਗਈ ਹੈ। ਬਾਕੀ ਮੌਕੇ ਦੇ ਉੱਤੇ ਹੋ ਜਾਊਗਾ ਨਾ ਮਾਣ ਤਾਣ, ਇਹ ਨਹੀਂ ਹੈਗਾ ਵੀ ਫਿਕਸ ਰੇਟ ਹੈਗਾ। ਸੱਤ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਗਈ। ਤੇ ਜਿਹੜੇ ਵੀਰ ਨੂੰ ਚਾਹੀਦਾ ਮਿੱਤਰੋ, ਕੰਟੈਕਟ ਕਰ ਲਿਓ। ਇਹ 'ਚ ਸਵਰਾਜ ਵੀ ਚੱਲਦਾਗਾ ਇਹ ਮਾਡਲਾਂ ਦੇ ਵਿੱਚ। ਤੇ ਜਿਹੜੇ ਵੀਰਾਂ ਨੂੰ ਪੁਰਾਣੀ ਸੋਹ ਵਾਲੇ ਵਿੱਚ ਵੀਰ ਬਹੁਤ ਜ਼ਿਆਦਾ ਫੋਨ ਆਉਂਦੇ ਵੀ ਜੀ ਪੁਰਾਣੀ ਸੋਹ ਵਾਲਾ ਟਰੈਕਟਰ ਲੈਣਾ ਮਿੱਤਰੋ, ਹਾਜ਼ਰ ਖੜਾ ਗਾ, ਚੱਕ ਲਓ। ਤੇ ਉਸ ਤੋਂ ਬਾਅਦ ਜੌਂਡੀਅਰ ਆ ਗਿਆ ਬਵੰਜਾ ਦਸ। ਇਹ ਵੀ ਬਿਲਕੁਲ ਨਵਾਂ ਟਰੈਕਟਰ ਆ ਮਿੱਤਰੋ, ਸ਼ੋਰੂਮ ਕੰਡੀਸ਼ਨ ਪਈ ਆ ਟਰੈਕਟਰ ਦੀ, ਚੈੱਕ ਕਰ ਸਕਦੇ ਹੋ ਨਾ ਰਿੰਬਾਂ ਵਗੈਰਾ ਦੀ ਤੇ ਪਾਇਦਾਨ ਵਗੈਰਾ ਤੁਸੀਂ ਆਹ ਦੇਖ ਲਓ, ਹਜੇ ਰੰਗ ਇਹਦਾ ਲਹਿਣ ਲੱਗਿਆ ਇੱਥੋਂ ਨਹੀਂ, ਸਾਰਾ ਟਰੈਕਟਰ ਆਲ ਓਰੀਜਨਲ ਪਿਆ ਸੀ, ਚੈੱਕ ਕਰ ਸਕਦੇ ਹੋ ਸਾਰਾ ਬਾਡੀ ਵਗੈਰਾ ਦਾ ਨਾ। ਇੱਕੀ ਮਾਡਲ ਆ, ਨਾਲ ਦੇ ਟਾਇਰ ਨੇ, ਰਿੰਬਾਂ ਰੂੰਬਾਂ ਦਾ ਬਿਲਕੁਲ ਬਈ ਨਵਾਂ ਟਰੈਕਟਰ ਆ, ਤੁਸੀਂ ਚੈੱਕ ਕਰ ਸਕਦੇ ਹੋ। ਨਾਟਾਂ ਤੋਂ ਹਜੇ ਨਿਕਲ ਵੀ ਨਹੀਂ ਲਿਆ, ਨਿਕਲ ਇਹਦੇ ਵੀ ਨਹੀਂ ਲਿਆ ਹਜੇ ਟਰੈਕਟਰ ਦੇ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਨਿਕਲ ਆਉਂਦਾ ਜਿਵੇਂ ਉਵੇਂ ਜੁੱਕਰ ਹੀ ਪਏ ਨੇਗੇ ਟਰੈਕਟਰ।
ਤੇ ਤੇ ਜੌਂਡੀਅਰ ਜਿਹੜਾ ਇਹਦੀ ਡਿਮਾਂਡ ਆ ਗਈ, ਉਸ ਨੂੰ ਆਪਾਂ ਦੱਸ ਦਿੰਦੇ ਆ ਵੀ ਕਿੰਨੀ ਹੈ ਗੇਅਰ ਪ੍ਰੋ ਦੇ ਵਿੱਚ। ਤੇ ਜਿਹੜੇ ਵੀਰ ਨੂੰ ਚਾਹੀਦਾ ਜੌਂਡੀਅਰ ਬਵੰਜਾ ਦਸ, ਵੀਰ ਬਹੁਤ ਮੰਗਦੇ ਆ ਬਵੰਜਾ ਦਸ ਜੌਂਡੀਅਰ। ਤੇ ਇਹ ਵੀ ਜਿਹੜਾ ਚੱਲਿਆ ਹੋਇਆ, ਮੈਨੂੰ ਐ ਲੱਗਦਾ ਵੀ ਇਹ ਇਹ ਸਟਾਰਟ ਹੋ ਕੇ ਆਊ ਯਾਰ ਇਹਦਾ। ਤੇ ਇਹ ਵੀ ਮੈਨੂੰ ਐ ਲੱਗਦਾ ਪੰਜ ਸੌ ਘੰਟੇ ਦੇ ਲਗਭਗ ਚ ਚੱਲਿਆ ਹੋਊ ਟਰੈਕਟਰ, ਐਂ ਤਾਂ ਉਦੋਂ ਵੀ ਘੱਟ ਚੱਲਿਆ ਹੋਵੇ। ਤੁਹਾਨੂੰ ਕਿਹੜਾ ਆਈਡੀਆ ਜਿਹਾ ਦੇ ਦਿੰਨੇ ਆ ਵੀ ਪੰਜ ਸੌ ਘੰਟੇ ਤੋਂ ਥੱਲੇ ਥੱਲੇ ਜਿਹੜਾ ਟਰੈਕਟਰ ਇਹ ਚੱਲਿਆ ਹੋਇਆ। ਤੇ ਇਹਦੀ ਡਿਮਾਂਡ ਦੀ ਗੱਲ ਕਰੀ ਕਿੰਨੀ ਰੱਖੀ ਹੈ? ਸੱਤ ਲੱਖ ਮਿੱਤਰੋ ਸੱਠ ਹਜ਼ਾਰ ਰੁਪਏ ਡਿਮਾਂਡ ਜਿਹੜੀ ਰੱਖੀ ਗਈ ਹੈ ਜੌਂਡੀਅਰ ਦੀ ਬਵੰਜਾ ਦਸ ਦੀ। ਤੇ ਉਸ ਤੋਂ ਬਾਅਦ ਇੱਧਰ ਗੱਲ ਕਰੀਏ, ਪ੍ਰੀਤ ਆ ਗਿਆ ਸੱਠ ਉਣੰਜਾ, ਤੇ ਇਹਦੇ ਵੀ ਟਾਇਰ ਵਗੈਰਾ ਨਾਲ ਦੇ, ਇੱਕੀ ਮਾਡਲ ਆ। ਇਹ ਵੀ ਇੱਕੀ ਮਾਡਲ ਆ ਨਾ? ਇਹ ਵੀ ਮਿੱਤਰੋ ਇੱਕੀ ਮਾਡਲ ਆ, ਸੈਂਟਰ ਗੇਅਰ ਦੇ ਵਿੱਚ ਹੈਗਾ। ਚੈੱਕ ਕਰ ਸਕਦੇ ਹੋ, ਸੈਂਟਰ ਹਾਈ ਲੋ ਦੇ ਵਿੱਚ ਆ ਇਹ, ਟੂ ਸਪੀਡ ਆ ਗਿਆ ਟਰੈਕਟਰ, ਹਾਈ ਲੋ, ਸਿਰਫ ਹਾਈ ਲੋ, ਥ੍ਰੀ ਸਪੀਡ ਨਹੀਂ ਹੈਗਾ। ਜਿਹੜੇ ਵੀਰ ਨੂੰ ਚਾਹੀਦਾ ਮਿੱਤਰੋ ਕੰਟੈਕਟ ਕਰ ਲਿਓ। ਇਹ ਟਰੈਕਟਰ ਬਿਲਕੁਲ ਬਈ ਨਵਾਂ ਪਿਆ ਸੀ, ਚੈੱਕ ਕਰ ਸਕਦੇ ਹੋਗੇ ਬਾਡੀ ਲਾਈਨ ਤੋਂ। ਦੇਖੋ ਵਾਹਣ ਵਾਹ ਕੇ ਆਏ ਸੀਗੇ, ਦੇਖੋ ਕਿਹੜੇ ਲੋਟ ਚਮਕਾ ਮਾਰਦਾ ਟਰੈਕਟਰ ਸਾਰਾ, ਰੇਤਾ ਰਾਵਾ ਹਜੇ ਪਿਆ ਹੋਇਆ ਟਰੈਕਟਰ ਤੇ ਧੋਣ ਵਾਲਾ। ਤੇ ਇੱਕੀ ਮਾਡਲ ਆ, ਇਹਦੀ ਡਿਮਾਂਡ ਆ ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਮਿੱਤਰੋ ਇਹਦੀ। ਜਿਹੜੇ ਵੀ ਵੀਰ ਨੂੰ ਚਾਹੀਦਾ ਮਿੱਤਰੋ ਕੰਟੈਕਟ ਕਰ ਲਿਓ, ਜਿਹੜੇ ਵੀ ਵੀਰ ਨੂੰ ਚਾਹੀਦਾ ਨਾ ਸਵਰਾਜ ਜੌਂਡੀਅਰ। ਤੇ ਆਪਣੇ ਕੋਲ ਹੋਰ ਵੀ ਟਰੈਕਟਰ ਨੇ ਆਉਂਦੇ ਜਾਂਦੇ ਰਹਿੰਦੇ ਨੇ, ਜਿਹੜੇ ਵੀਰ ਨੂੰ ਚਾਹੀਦੇ ਹੁੰਦਾ ਤਾਂ ਕੰਟੈਕਟ ਕਰ ਲਿਆ ਕਰੋ। ਜੇਕਰ ਕਿਸੇ ਵੇਲੇ ਪਿੰਡ ਆਉਣਾ ਤੁਸੀਂ ਤਾਂ ਪਿੰਡ ਆਪਣਾ ਭੈਣੀ ਜੱਸਾ ਤੇ ਜ਼ਿਲ੍ਹਾ ਬਰਨਾਲਾ ਪੈ ਜਾਂਦਾ, ਨੇੜੇ ਧਨੌਲਾ, ਧਨੌਲੇ ਤੋਂ ਛੇ ਕਿਲੋਮੀਟਰ ਤੇ ਬਰਨਾਲੇ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆਪਣਾ ਪਿੰਡ ਆ ਮਿੱਤਰੋ। ਜੇਕਰ ਕਦੇ ਵੀ ਤੁਸੀਂ ਘਰੇ ਆਉਣਾ ਤਾਂ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਹਰ ਵਕਤ ਖੜੇ ਹੁੰਦੇ ਚਾਰ ਪੰਜ ਟਰੈਕਟਰ, ਅੱਜ ਆਪਣੇ ਕੋਲ ਤਿੰਨ ਰਹਿ ਗਏ। ਤੇ ਜਿਹੜੇ ਵੀਰ ਨੂੰ ਟਰੈਕਟਰ ਚਾਹੀਦਾ ਕੰਟੈਕਟ ਕਰ ਲਿਓ, ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾਗਾ। ਅੱਠ ਸੌ ਪੰਜਾਹ ਥ੍ਰੀ ਸਪੀਡ ਜੌਂਡੀਅਰ ਬਵੰਜਾ ਦਸ ਤੇ ਪ੍ਰੀਤ ਸੱਠ ਉਣੰਜਾ। ਜਿਹੜੇ ਵੀ ਵੀਰ ਭੈਣ ਭਰਾ ਨੂੰ ਚਾਹੀਦਾ ਟਰੈਕਟਰ ਕੰਟੈਕਟ ਕਰ ਲਓ ਮਿੱਤਰੋ, ਬਾਅਦ ਚ ਨਾ ਕਿਹੋ ਸਾਨੂੰ ਵੀ ਟਰੈਕਟਰ ਚਾਹੀਦਾ ਸੀ। ਬਾਕੀ ਕਰ ਦਿਓ ਵੀਡੀਓ ਸ਼ੇਅਰ, ਧੰਨਵਾਦ ਜੀ।